BJP ਆਗੂ ਨੇ ਇੱਕ ਅਜਿਹਾ ਵਿਵਾਦਿਤ ਬਿਆਨ ਦੇ ਦਿੱਤਾ ਹੈ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਭੂਚਾਲ ਆ ਗਿਆ। ਜੀ ਹਾਂ, ਦਰਅਸਲ ਕੇਂਦਰ ਸਰਕਾਰ ਦੇ ਵੱਲੋਂ ਇੱਥੇ ਜਿਹੜੇ ਫੰਡ ਦਿੱਤੇ ਜਾਂਦੇ ਨੇ ਜਾਂ ਫਿਰ ਜਿਹੜੀਆਂ ਸਕੀਮਾਂ ਦਾ ਲਾਭ ਪੰਜਾਬ ਦੇ ਕਿਸਾਨ ਚੁੱਕ ਰਹੇ ਨੇ, ਲੋਕ ਚੁੱਕ ਰਹੇ ਨੇ, ਉਹਨਾਂ ਸਕੀਮਾਂ ਨੂੰ ਲੈ ਕੇ ਇੱਥੇ ਭਾਜਪਾ ਦੇ ਆਗੂ ਗੇਜਾ ਰਾਮ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਹੈ, ਜਿਸ ਉੱਪਰ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ। ਦਰਅਸਲ BJP ਆਗੂਆਂ ਦੇ ਅਜਿਹੇ ਬਿਆਨ ਜਿਹੜੇ ਨੇ ਉਹਨਾਂ ਦੀ ਸੋਚ ਨੂੰ ਵੀ ਇੱਥੇ ਜ਼ਾਹਿਰ ਕਰ ਰਹੇ ਨੇ। ਸੋ ਦੱਸ ਦਈਏ ਕਿ ਗੇਜਾ ਰਾਮ ਨੇ ਕੇਂਦਰ ਦੀਆਂ ਸਹੂਲਤਾਂ ਤੇ ਇਹ ਵੱਡਾ ਬਿਆਨ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਜਨਤਾ ਜਿਹੜਾ ਹੈ ਉਹ ਕੇਂਦਰ ਦੀ ਜੇਕਰ ਸਹੂਲਤਾਂ ਲੈ ਰਹੀ ਹੈ ਤੇ ਜੇਕਰ ਮੋਦੀ ਸਾਹਿਬ ਉਹਨਾਂ ਨੂੰ ਪਸੰਦ ਨਹੀਂ, ਯਾਨੀ ਕਿ ਕਿਸਾਨਾਂ ਨੂੰ ਜੇਕਰ ਮੋਦੀ ਐਨੇ ਹੀ ਮਾੜੇ ਲੱਗਦੇ ਨੇ ਤਾਂ ਕੇਂਦਰ ਦਾ ਪੈਸਾ ਜਿਹੜਾ ਹੈ ਉਹ ਵਾਪਿਸ ਕਰ ਦਿਓ। ਸੋ ਇਹ ਬਿਆਨ ਜਿਹੜਾ ਹੈ ਗੇਜਾ ਰਾਮ ਨੇ ਦਿੱਤਾ ਹੈ, ਜਿੱਥੇ ਉਹਨਾਂ ਕਿਹਾ ਹੈ ਕਿ ਕੇਂਦਰ ਦੇ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਭਾਵੇਂ ਉਹ ਨਰੇਗਾ ਦੀ ਹੋਵੇ, ਭਾਵੇਂ ਕੱਚੇ ਮਕਾਨਾਂ ਦੀ ਹੋਵੇ, ਪੈਸਿਆਂ ਦੀ ਹੋਵੇ, ਜਿਹੜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ 2000 ਰੁਪਏ ਆਉਂਦੇ ਨੇ, ਜੇਕਰ ਕਿਸਾਨਾਂ ਨੂੰ ਮੋਦੀ ਬਿਲਕੁਲ ਨਹੀਂ ਪਸੰਦ ਤਾਂ ਫਿਰ ਉਹ ਮੋਦੀ ਦੇ ਪੈਸੇ ਵਾਪਸ ਕਰ ਦੇਣ। ਸੋ ਇਹ ਬਿਆਨ ਹੈ ਗੇਜਾ ਰਾਮ ਦਾ। ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਬਿਆਨ ਤੋਂ ਬਾਅਦ ਹੁਣ Aam Aadmi Party ਨੇ ਵੀ ਇੱਥੇ ਸਵਾਲ ਚੁੱਕੇ ਨੇ ਤੇ ਹੋਰ ਜਿਹੜੀਆਂ ਪਾਰਟੀਆਂ ਨੇ ਉਹ ਵੀ ਸਵਾਲ ਚੁੱਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਦੱਸ ਦਈਏ ਕਿ Aam Aadmi Party ਦਾ ਇੱਥੇ ਇਹ ਕਹਿਣਾ ਹੈ ਕਿ ਜਨਤਾ ਦੇ ਟੈਕਸ ਦਾ ਇਹ ਪੈਸਾ ਹੈ ਜਿਹੜਾ ਕਿ ਉਹ ਕਹਿ ਰਹੇ ਨੇ ਕਿ ਵਾਪਿਸ ਕਰ ਦਿਓ। ਪਹਿਲੀ ਗੱਲ ਤਾਂ ਇਹ ਕਿ ਮੋਦੀ ਸਾਹਿਬ ਜਿਹੜੇ ਨੇ ਉਹ ਆਪਣੀ ਜੇਬ ਦੇ ਵਿੱਚੋਂ ਪੈਸਾ ਨਹੀਂ ਦਿੰਦੇ, ਇਹ ਕਹਿੰਦੇ ਹੋਏ ਉਹ ਨਜ਼ਰ ਆਏ ਨੇ। ਸੋ ਦੱਸ ਦਈਏ ਕਿ ਕਿਸਾਨਾਂ ਨੂੰ ਮਿਲਣ ਵਾਲਾ 2000 ਰੁਪਇਆ ਆਟਾ ਦਾਲ ਸਕੀਮ ਦੇ ਉੱਪਰ ਗੇਜਾ ਰਾਮ ਨੇ ਜਿਹੜਾ ਵਿਵਾਦਿਤ ਬਿਆਨ ਦਿੱਤਾ ਹੈ, ਉਹ ਆਪਣੇ ਆਪ ਦੇ ਵਿੱਚ ਬੇਹੱਦ ਵੱਡਾ ਬਿਆਨ ਹੈ। ਸੋ ਇੱਕ ਪਾਸੇ ਤਾਂ BJP ਪੰਜਾਬ ਦੇ ਵਿੱਚ ਪਹਿਲਾਂ ਹੀ ਆਪਣੇ ਪੈਰ ਪਸਾਰਨ ਦੇ ਵਿੱਚ ਪਿਛਾਂਹ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ BJP ਆਗੂਆਂ ਦੇ ਅਜਿਹੇ ਬਿਆਨ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਤਰਥੱਲੀ ਮਚਾ ਰਹੇ ਨੇ। ਸੋ ਇੱਕ ਵਿਵਾਦਿਤ ਬਿਆਨ ਕਹਿ ਸਕਦੇ ਹਾਂ ਕਿ ਗੇਜਾ ਰਾਮ ਨੇ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਜੇਕਰ ਕਿਸਾਨਾਂ ਨੂੰ ਮੋਦੀ ਪਸੰਦ ਨਹੀਂ ਤਾਂ ਉਹ ਮੋਦੀ ਦੇ ਪੈਸੇ ਵਾਪਸ ਕਰ ਦਿਓ। ਪਰ ਇਹ ਗੱਲ ਵੀ ਇੱਥੇ ਸੱਚ ਹੈ ਕਿ ਇਹ ਪੰਜਾਬ ਦੇ ਹੀ ਲੋਕਾਂ ਦਾ ਪੈਸਾ ਹੈ। ਪੰਜਾਬ ਦੇ ਲੋਕ ਜਿਹੜੇ ਨੇ ਜਾਂ ਦੇਸ਼ ਦੇ ਲੋਕ ਜਿਹੜੇ ਨੇ ਜਿਹੜਾ ਟੈਕਸ ਭਰਦੇ ਨੇ, ਉਹੀ ਕਿਤੇ ਨਾ ਕਿਤੇ ਸਰਕਾਰ ਫਿਰ ਇਹਨਾਂ ਸਕੀਮਾਂ ਦੇ ਵਿੱਚੋਂ ਪੈਸਾ ਇਨਕਲੂਡ ਕਰਕੇ ਉਹਨਾਂ ਲੋਕਾਂ ਨੂੰ ਸਕੀਮਾਂ ਦਿੰਦੀ ਹੈ। ਸੋ ਇੱਥੇ ਗੇਜਾ ਰਾਮ ਦਾ ਕਹਿਣਾ ਹੈ ਕਿ ਜੇਕਰ ਮੋਦੀ ਨਹੀਂ ਪਸੰਦ ਤਾਂ ਨਰੇਗਾ, ਕੱਚੇ ਮਕਾਨਾਂ ਦੇ ਉੱਤੇ ਜਿਹੜਾ ਪੈਸਾ ਲਾਇਆ ਜਾ ਰਿਹਾ, ਆਖਿਰ ਫਿਰ ਪੰਜਾਬ ਦੇ ਕਿਸਾਨ ਉਹ ਸਾਰੀਆਂ ਸਹੂਲਤਾਂ ਕਿਉਂ ਲੈ ਰਹੇ ਨੇ, ਪੰਜਾਬ ਦੇ ਲੋਕ ਉਹ ਸਹੂਲਤਾਂ ਕਿਉਂ ਲੈ ਰਹੇ ਨੇ, ਇਹ ਕਹਿੰਦੇ ਹੋਏ ਉਹ ਨਜ਼ਰ ਆਏ ਨੇ, ਜਿਸ ਉੱਪਰ ਕਾਫੀ ਹੱਦ ਤੱਕ ਹੁਣ ਘਿਰਦੇ ਹੋਏ ਗੇਜਾ ਰਾਮ ਨਜ਼ਰ ਆ ਰਹੇ ਨੇ। ਸੋ ਇੱਥੇ ਜਿੱਥੇ ਇੱਕ ਪਾਸੇ Aam Aadmi Party ਨੇ ਵੀ ਭਾਜਪਾ ਤੇ ਸਵਾਲ ਚੁੱਕੇ ਨੇ ਤੇ ਵੱਡਾ ਸਵਾਲ ਜਿਹੜਾ ਸੁਨੀਲ ਜਾਖੜ ਤੋਂ ਵੀ ਉਹਨਾਂ ਨੇ ਕੀਤਾ ਹੈ ਕਿ ਆਖਿਰ BJP ਆਗੂਆਂ ਦੇ ਅਜਿਹੇ ਬਿਆਨ ਦੇ ਉੱਤੇ ਭਾਜਪਾ ਪ੍ਰਧਾਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਬੋਲ ਕਿਉਂ ਨਹੀਂ ਰਹੇ, ਉਹਨਾਂ ਨੇ ਇੱਥੇ ਚੁੱਪੀ ਕਿਉਂ ਵੱਟੀ ਹੋਈ ਹੈ। ਸੋ ਦੱਸ ਦਈਏ ਕਿ Aam Aadmi Party ਦਾ ਕਹਿਣਾ ਹੈ ਕਿ ਇਸ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਟੈਕਸ ਵੀ ਸ਼ਾਮਿਲ ਹੈ। ਸੋ ਕੇਂਦਰ ਨੇ ਸਾਰੇ ਫੰਡ ਜਿਹੜੇ ਨੇ ਉਹ ਰੋਕੇ ਹੋਏ ਨੇ, MSP ਨੂੰ ਕਮਜ਼ੋਰ ਕੀਤਾ ਹੋਇਆ ਤੇ ਨਾਲ ਹੀ ਨਾਲ ਇਹ ਵੀ ਸਵਾਲ ਚੁੱਕਿਆ ਹੈ ਕਿ ਪੰਜਾਬ BJP ਆਗੂ ਦੇ ਅਜਿਹੇ ਬਿਆਨ ਤੇ ਆਖਿਰ ਜਾਖੜ ਚੁੱਪ ਕਿਉਂ ਨੇ। ਸੋ ਇੱਥੇ ਗੇਜਾ ਰਾਮ ਦੇ ਇਸ ਬਿਆਨ ਤੋਂ ਬਾਅਦ ਹਾਲਾਂਕਿ ਘਿਰਦੇ ਹੋਏ ਉਹ ਨਜ਼ਰ ਆ ਰਹੇ ਨੇ। ਸੋ ਪੰਜਾਬ ਦੇ ਵਿੱਚ ਸਹੂਲਤਾਂ ਨੂੰ ਲੈ ਕੇ ਇਹ ਵੱਡਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ, ਜਿਹੜਾ ਕਿ ਬੇਹੱਦ ਮੰਦਭਾਗਾ ਬਿਆਨ ਵੀ ਹੁਣ ਕਹਿ ਸਕਦੇ ਹਾਂ, ਕਿਉਂਕਿ ਇੱਕ ਪਾਸੇ ਜੇਕਰ ਕੇਂਦਰ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਜਿਹੜੀਆਂ ਸਹੂਲਤਾਂ ਦੇ ਰਹੀ ਹੈ ਉਹਨਾਂ ਦੇ ਉੱਪਰ ਅਜਿਹੀ ਟਿੱਪਣੀ ਕਰਨਾ ਕਿਤੇ ਨਾ ਕਿਤੇ ਬੇਹੱਦ ਮੰਦਭਾਗੀ ਕਹਿ ਸਕਦੇ ਹਾਂ, ਕਿਉਂਕਿ ਕੇਂਦਰ ਜੋ ਸਕੀਮਾਂ ਦਿੰਦੀ ਹੈ ਜਾਂ ਫਿਰ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੀਆਂ ਸਹੂਲਤਾਂ ਦਿੰਦੀ ਹੈ ਉਹ ਵਾਕਈ ਇੱਥੇ ਲੋਕਾਂ ਦੇ ਪੈਸਿਆਂ ਦੇ ਰਾਹੀਂ ਦਿੰਦੀ ਹੈ, ਕਿਉਂਕਿ ਇੱਥੇ ਲੋਕਾਂ ਦਾ ਵੀ ਟੈਕਸ ਜਿਹੜਾ ਹੈ ਉਸਦੇ ਵਿੱਚ ਇਨਕਲੂਡ ਹੁੰਦਾ ਹੈ। ਸੋ ਇਹ ਕਹਿ ਸਕਦੇ ਹਾਂ ਕਿ ਇੱਥੇ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਭਾਜਪਾ ਆਗੂਆਂ ਨੂੰ ਵੀ, ਕਿਉਂਕਿ ਇੱਕ ਪਾਸੇ ਜੇਕਰ ਹੁਣੀ ਹਾਲ ਹੀ ਦੇ ਵਿੱਚ ਗੱਲ ਕਰਦੇ ਹਾਂ ਤਰਨਤਾਰਨ ਜ਼ਿਮਨੀ ਚੋਣ ਦੀ ਵੀ, ਜਿਸ ਦੇ ਵਿੱਚ BJP ਪਾਰਟੀ ਆਪਣਾ ਖਾਤਾ ਹੀ ਨਹੀਂ ਖੋਲ ਪਾਈ ਸੀ। ਸੋ ਇੱਥੇ BJP ਨੂੰ ਬਹੁਤ ਘੱਟ ਜਿਹੜੀਆਂ ਵੋਟਾਂ ਮਿਲੀਆਂ ਸੀ। ਹਾਲਾਂਕਿ BJP ਆਗੂ ਕੁਝ ਕੁ ਹੋਰ ਗੱਲਾਂ ਕਰਦੇ ਨੇ ਤੇ ਕੁਝ ਕੁ ਆਗੂ ਜਿਹੜੇ ਨੇ ਉਹ ਪੰਜਾਬ ਦੇ ਕਿਸਾਨਾਂ ਦੇ ਵਿਰੁੱਧ ਗੱਲਾਂ ਕਰਦੇ ਨੇ। ਸੋ ਇਹ ਜਿਹੜੀ ਟਿੱਪਣੀ ਕੀਤੀ ਗਈ ਹੈ ਇਹ ਬੇਹੱਦ ਕਿਸਾਨਾਂ ਦੇ ਉਲਟ ਹੈ, ਪੰਜਾਬ ਦੇ ਲੋਕਾਂ ਦੇ ਉਲਟ ਹੈ। ਸੋ ਅਜਿਹੀ ਟਿੱਪਣੀਆਂ ਤੋਂ, ਅਜਿਹੇ ਬਿਆਨਬਾਜ਼ੀਆਂ ਤੋਂ ਇੱਥੇ ਭਾਜਪਾ ਦੇ ਆਗੂਆਂ ਨੂੰ ਬਚਣਾ ਚਾਹੀਦਾ ਹੈ, ਕਿਉਂਕਿ ਇਹ ਸਿੱਧਾ ਸਿੱਧਾ ਜਿਹੜਾ ਹੈ ਉਹ ਵੋਟਾਂ ਦੇ ਉੱਪਰ ਵੀ ਅਸਰ ਕਰਦਾ ਹੈ। ਸੋ ਇਹ ਹਾਲ ਹੀ ਦੇ ਵਿੱਚ ਤਰਨਤਾਰਨ ਦਾ ਵੀ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੇ BJP ਪਾਰਟੀ ਨੂੰ ਸਭ ਤੋਂ ਪਿੱਛੇ ਰੱਖਿਆ। ਸੋ BJP ਨੂੰ ਕਾਫੀ ਘੱਟ ਵੋਟਾਂ ਵੀ ਮਿਲੀਆਂ ਸੀ ਤੇ ਉੱਥੇ ਹੀ ਅਜਿਹੀ ਜੇਕਰ ਬਿਆਨਬਾਜ਼ੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਅਜਿਹੀ ਬਿਆਨਬਾਜ਼ੀ ਕਿਤੇ ਨਾ ਕਿਤੇ BJP ਪਾਰਟੀ ਦੇ ਉੱਪਰ ਵੀ ਜ਼ਿਆਦਾ ਅਸਰ ਦਿਖਾਉਂਦੀ ਹੈ। ਸੋ ਇੱਥੇ ਪੰਜਾਬ BJP ਆਗੂ ਗੇਜਾ ਰਾਮ ਦਾ ਇਹ ਵਿਵਾਦਿਤ ਬਿਆਨ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਬਾਰੇ ਅਜਿਹੀ ਗਲਤ ਟਿੱਪਣੀ ਕੀਤੀ ਹੈ, ਪੰਜਾਬ ਦੇ ਲੋਕਾਂ ਤੇ ਅਜਿਹੀ ਗਲਤ ਟਿੱਪਣੀ ਕੀਤੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜੇਕਰ ਇੱਥੇ ਕੇਂਦਰ ਦੀ ਸਕੀਮਾਂ ਨਹੀਂ ਪਸੰਦ ਜਾਂ ਫਿਰ ਮੋਦੀ ਨਹੀਂ ਪਸੰਦ ਤਾਂ ਲੋਕ ਆਖਿਰ ਸਕੀਮ ਕਿਉਂ ਲੈ ਰਹੇ ਨੇ। ਕਿਸਾਨਾਂ ਦੇ ਉੱਪਰ ਵੀ ਉਹ ਬੋਲਦੇ ਹੋਏ ਨਜ਼ਰ ਆਏ ਨੇ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਆਖਿਰ ਫਿਰ ਇੱਥੇ ਜਿਹੜੇ ਕਿਸਾਨਾਂ ਦੇ ਅਕਾਊਂਟ ਦੇ ਵਿੱਚ 2000 ਰੁਪਏ ਆਉਂਦੇ ਨੇ, ਆਟਾ ਦਾਲ ਸਕੀਮ ਜਿਹੜੀ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਮਿਲਦੀ ਹੈ ਜਾਂ ਆਮ ਲੋਕਾਂ ਨੂੰ ਮਿਲਦੀ ਹੈ, ਤਾਂ ਫਿਰ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ 2000 ਰੁਪਇਆ ਜੋ ਹੈ ਉਹ ਮੋਦੀ ਸਾਹਿਬ ਨੂੰ ਵਾਪਸ ਕਰ ਦਿੱਤਾ ਜਾਏ। ਸੋ ਇਹ ਜਿਹੜਾ ਬਿਆਨ ਹੈ, ਵਿਵਾਦਿਤ ਬਿਆਨ ਕਹਿ ਸਕਦੇ ਹਾਂ ਕਿ ਦਿੱਤਾ ਗਿਆ ਹੈ BJP ਆਗੂ ਗੇਜਾ ਰਾਮ ਦੇ ਵੱਲੋਂ, ਜਿਸ ਤੋਂ ਬਾਅਦ ਘਿਰਦੇ ਹੋਏ ਪੰਜਾਬ 'ਚ ਉਹ ਨਜ਼ਰ ਆ ਰਹੇ ਨੇ। ਸੋ ਉੱਥੇ ਵੱਖੋ ਵੱਖਰੀਆਂ ਟਿੱਪਣੀਆਂ ਜਿਹੜੀਆਂ ਨੇ ਹਾਲਾਂਕਿ ਹੁਣ ਗੇਜਾ ਰਾਮ ਦੇ ਉੱਪਰ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਅਜਿਹੇ ਬਿਆਨ ਤੋਂ BJP ਆਗੂਆਂ ਨੂੰ ਬਚਣਾ ਚਾਹੀਦਾ ਹੈ। ਤੇ ਦੂਜੀ ਗੱਲ ਇਹ ਕਿ ਇਸ ਉੱਤੇ Punjab BJP ਸੂਬਾ ਆਗੂ ਦੀ ਜੇਕਰ ਗੱਲ ਕੀਤੀ ਜਾਵੇ, ਪ੍ਰਧਾਨ ਦੀ, ਮਾਫ ਕਰਨਾ, ਜਾਖੜ ਦੀ ਜੇਕਰ ਗੱਲ ਕੀਤੀ ਜਾਵੇ, ਤਾਂ ਉਹਨਾਂ ਦਾ ਕੀ ਰਿਐਕਸ਼ਨ ਨਿਕਲ ਕੇ ਸਾਹਮਣੇ ਆਏਗਾ, ਇਹ ਵੀ ਦੇਖਣਾ ਹੋਏਗਾ ਕਿ ਉਹ ਇਸ ਮਾਮਲੇ ਦੇ ਉੱਤੇ ਕੋਈ ਨਾ ਕੋਈ ਬਿਆਨ ਦੇਣਗੇ ਜਾਂ ਫਿਰ ਨਹੀਂ ਦੇਣਗੇ।
ਚਲੋ ਜੋ ਵੀ ਆ। ਸ਼ਹਿਰ 'ਚ ਪੱਕੇ
ਇਹ ਵੀ ਬਹੁਤ ਵੱਡੀ ਗੱਲ ਹੋਵੇਗੀ, ਕਿਉਂਕਿ ਪੰਜਾਬ ਦੇ ਕਿਸਾਨਾਂ ਦੀ ਇੱਥੇ ਗੱਲ ਆ ਜਾਂਦੀ ਹੈ। ਸੋ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਅਜਿਹੀ ਜਿਹੜੀ ਵਿਵਾਦਿਤ ਟਿੱਪਣੀ ਹੈ, ਉਹ ਕਿਤੇ ਨਾ ਕਿਤੇ BJP ਆਗੂਆਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਅਜਿਹੇ ਬਿਆਨਾਂ ਦੇ ਨਾਲ ਪਾਰਟੀ ਦੇ ਉੱਪਰ ਕਿੱਦਾਂ ਦਾ ਅਸਰ ਪਵੇਗਾ ਜਾਂ ਪੰਜਾਬ ਦੇ ਵਿੱਚ BJP ਦੀ ਕੀ ਸਥਿਤੀ ਹੋਣ ਵਾਲੀ ਹੈ, ਇਹ ਵੀ ਆਉਣ ਵਾਲਾ ਫਿਰ ਵਕਤ ਹੀ ਤੈਅ ਕਰੇਗਾ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।